ਵਧਾਈਆਂ ਜੀ, ਕੋਈ ਕੌਂਸਲਰ ਬਣੇ ਹੋ ਵਾਰਡ ਨੰਬਰ 6 ਦੇ ਵਿੱਚ। ਸਰ, ਕੀ ਕਹਿਣਾ?
ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਖਾਸ ਕਰਕੇ ਵਾਰਡ ਨੰਬਰ 6 ਨੂੰ, ਤੇ ਜਿੰਨੇ ਮੇਰੇ ਸਾਥੀ ਨੌਜਵਾਨ ਆਏ ਆ, ਮੇਰੇ ਇੱਧਰ ਪਿੱਛੇ ਬਜ਼ੁਰਗ ਬੈਠੇ ਆ, ਮੇਰੇ ਭਰਾ ਬੈਠੇ ਆ ਤੇ ਮੇਰੀਆਂ ਮਾਤਾਵਾਂ ਭੈਣਾਂ ਸਾਰੇ ਬੈਠੇ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ। ਹੁਣ ਜਿਹੜਾ ਤੁਸੀਂ ਮੈਨੂੰ ਭਰੋਸਾ ਕਰਕੇ ਵੋਟਾਂ ਪਾਈਆਂ ਤੇ ਮੇਰਾ ਵੀ ਫਰਜ਼ ਬਣਦਾ ਮੈਂ ਤੁਹਾਡੇ ਭਰੋਸੇ ਤੇ ਖਰਾ ਉਤਰਾਂ। ਉਮੀਦ ਕਰਦਾ ਵੀ ਮੈਂ ਬਹੁਤ ਖਰਾ ਉਤਰ ਕੇ ਤੁਹਾਡਾ ਮਾਣ ਜਿਹੜਾ ਆ ਉਹ ਅੱਗੇ ਨਾਲੋਂ ਵੀ ਉੱਚਾ ਕਰੂੰਗਾ।
ਸਰ, ਵਾਰਡ ਦੇ ਵਿੱਚ ਕਿਹੜੇ ਕੰਮਾਂ ਦੀ ਲੋੜ ਹੈ ਜੀ, ਕਿਹੜੇ ਕੰਮ ਤੁਹਾਡੇ ਵੱਲੋਂ ਕੀਤੇ ਜਾਣਗੇ?
ਵਾਰਡ ਦੇ ਵਿੱਚ ਦੇਖੋ ਜੀ, ਮੇਨ ਕੰਮ ਤਾਂ ਇਹੀ ਹੁੰਦਾ ਪਾਣੀ, ਸੀਵਰੇਜ, ਗਲੀਆਂ ਨਾਲੀਆਂ, ਇਹ ਹੁੰਦੇ ਆ। ਮਤਲਬ ਮੈਂ ਜਿਹੜਾ ਆਪਣਾ ਮਨ ਬਣਾਇਆ ਆ ਵੀ ਮੈਂ ਆਪਣੇ ਪੂਰੇ ਵਾਰਡ ਨੂੰ ਨਾ ਪਾਣੀ ਜਿਹੜਾ ਆ ਉਹ ਅੰਮ੍ਰਿਤ ਵਰਗਾ ਦੇਣਾ ਚਾਹੁੰਦਾ। ਮੈਂ ਉੱਤੇ ਪਹਿਲਾਂ ਵਰਕ ਕਰਨਾ ਵੀ ਕਿਸੇ ਦੇ ਵੀ ਘਰੇ ਗੰਦਾ ਪਾਣੀ ਨਾ ਜਾਵੇ, ਕਿ ਗੰਦਾ ਪਾਣੀ ਸਾਰਾ ਕੁਛ ਹੀ ਸਾਡਾ ਖਰਾਬ ਕਰਦਾ, ਸਾਡੀ ਹੈਲਥ ਖਰਾਬ ਕਰਦਾ, ਸਾਡੇ ਬੱਚੇ ਵੀ ਉਹਨਾਂ ਨਾਲ ਬਿਮਾਰ ਹੁੰਦੇ ਆ, ਬਜ਼ੁਰਗ ਵੀ ਬਿਮਾਰ ਹੁੰਦੇ ਆ। ਉਹ ਤੋਂ ਨਿਜਾਤ ਪੈ ਗਿਆ ਤੇ ਡਾਕਟਰਾਂ ਦੇ ਜਿਹੜੇ ਦਰਵਾਜ਼ੇ ਬੰਦ ਹੋਣਗੇ ਤੇ ਸਾਡਾ ਜਿਹੜਾ ਪਰਿਵਾਰ ਆ ਉਹ ਥੋੜ੍ਹਾ ਜਿਹਾ ਆਰਥਿਕ ਪੱਖੋਂ ਸੌਖਾ ਹੋਊਗਾ।
ਸਰ, ਨਸ਼ੇ ਤੋਂ ਮੁਕਤ ਹੀ ਤੁਹਾਡਾ ਇਲਾਕਾ?
ਨਸ਼ੇ ਤੋਂ ਮੁਕਤ ਹੋਇਆ ਹੈ ਨਹੀਂਗਾ, ਤੇ ਇਹ ਜਿਹੜਾ ਨਸ਼ੇ ਵਾਲੀ ਗੱਲ ਆ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਵੱਡੀ ਬਣਦੀ ਆ। ਜਿੱਥੇ ਕੌਂਸਲਰ ਦੀ ਲੋੜ ਹੋਈ ਤੇ ਉੱਥੇ ਜਗਦੀਸ਼ ਲਾਲ ਦੀਸ਼ਾ ਅੱਧੀ ਰਾਤ ਨੂੰ ਵੀ ਨਾਲ ਚੱਲੂਗਾ। ਕੋਈ ਵੀ ਬੁਲਾਵੇ, ਕੋਈ ਨਸ਼ੇ ਦੇ ਵਿਰੁੱਧ ਕੋਈ ਆਉਂਦਾ ਆ, ਉੱਠਦੀ ਆਵਾਜ਼ ਉੱਠਦੀ ਆ, ਜਗਦੀਸ਼ ਸਭ ਤੋਂ ਅੱਗੇ ਹੋਊਗਾ। ਔਰ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਸੁਨੇਹਾ ਦੇਣਾ ਚਾਹੁੰਦਾ ਸਾਰਿਆਂ ਨੂੰ, ਜਿੰਨੇ ਵੀ ਕੋਈ ਇੱਥੇ ਨਸ਼ੇ ਦੇ ਤਸਕਰ ਆ ਜਾਂ ਜਿਹੜੇ ਚੈਨੀਆਂ ਖੋਹਣ ਵਾਲੇ ਆ, ਜਗਦੀਸ਼ ਲਾਲ ਦੀਸ਼ੇ ਦਾ ਉਹਨਾਂ ਦੇ ਲਈ ਦਰਵਾਜ਼ਾ ਬਿਲਕੁਲ ਬੰਦ ਆ। ਨਾ ਮੈਨੂੰ ਉਹਨਾਂ ਦਾ ਫੋਨ ਆਵੇ ਵੀ ਸਾਡਾ ਮੁੰਡਾ ਫੜ ਲਿਆ, ਉਹਨੂੰ ਛੁਡਾ ਦਿਓ, ਤੇ ਨਾ ਜਗਦੀਸ਼ ਨੇ ਥਾਣੇ ਜਾਣਾ ਇਸ ਕੰਮ ਲਈ।
ਜਗਦੀਸ਼ ਲਾਲ ਦੀਸ਼ਾ
ਜਿੰਦਾਬਾਦ। ਸਰ, ਮੇਅਰ ਕਿੱਦਾਂ ਦੇਖਦੇ ਹੋ?
ਮੇਅਰ ਦੇਖੋ ਹਾਈ ਕਮਾਂਡ ਦੇ ਕੰਮ, ਤੇ ਅਸੀਂ ਤਾਂ ਹਲੇ ਮੈਨੂੰ ਤਾਂ ਹਲੇ ਤਾਂ ਇਹੀ ਫੀਲ ਹੀ ਨਹੀਂ ਹੋਇਆ ਵੀ ਮੈਂ ਕੌਂਸਲਰ ਆ।
ਸਰ, 20 ਸੀਟਾਂ ਕਾਂਗਰਸ ਲੈ ਗਈ ਹੈ, 40 ਸੀਟਾਂ ਆਪ ਲੈ ਗਈ ਹੈ।
30 ਸੀਟਾਂ, 30 ਸੀਟਾਂ ਕਾਂਗਰਸ ਦੇ ਪੱਲੇ 'ਚ ਆ ਤੇ ਬਾਕੀ 19 ਸੀਟਾਂ ਬੀਜੇਪੀ ਦੇ ਆ, 3 ਆਪਣੇ ਆਜ਼ਾਦ ਜਿੱਤੇ ਆ, ਬਾਕੀ ਦੀਆਂ ਜਿਹੜੀਆਂ ਰਹਿੰਦੀਆਂ ਹੈਗੀਆਂ ਉਹ ਆਮ ਆਦਮੀ ਪਾਰਟੀ ਦੇ ਕੋਲ ਆ।
30 ਸੀਟਾਂ, ਸੌਰੀ।
ਹਾਈ ਕਮਾਂਡ ਫੈਸਲਾ ਕਰੂਗੀ।
ਉਹਨਾਂ ਦਾ ਫੈਸਲਾ ਜਿਹੜਾ ਆ ਉਹ ਸਾਡੇ ਵੀ ਸਿਰ ਮੱਥੇ ਆ।
ਕਿੱਦਾਂ ਵਾਰਡ ਦੇ ਲੋਕਾਂ ਦਾ ਧੰਨਵਾਦ ਕਰਦੇ ਹੋ, ਤੁਹਾਨੂੰ ਬੜੀ ਭਾਰੀ ਜਿੱਤ ਨਾਲ ਜਿਤਾਇਆ ਉਹਨਾਂ ਨੇ?
ਵਾਰਡ ਦੇ ਲੋਕ ਮੇਰੇ ਸਿਰ ਦਾ ਤਾਜ ਆ। ਮੈਂ ਇਹਨਾਂ ਦਾ ਕੋਟ-ਕੋਟ ਧੰਨਵਾਦ ਕਰਦਾ, ਖਾਸ ਕਰਕੇ ਨੌਜਵਾਨਾਂ ਦਾ। ਸਾਡੇ ਆਗੂ ਹੈਗੇ ਆ, ਸਾਡੇ ਮਾਹੀ ਜੀ ਆ, ਇਹਨਾਂ ਦੀ ਸਾਰੀ ਫੈਮਿਲੀ, ਇਹਨਾਂ ਦੇ ਸਾਰੇ ਪਰਿਵਾਰ, ਬਾਕੀ ਸਾਰੇ ਨੌਜਵਾਨ ਸਤਿਕਾਰਯੋਗ ਆ, ਪਿੱਛੇ ਬਜ਼ੁਰਗ ਭੈਣਾਂ ਸਾਰੀਆਂ ਬੈਠੀਆਂ, ਸਾਰੇ ਸਤਿਕਾਰਯੋਗ ਆ। ਸਾਰਿਆਂ ਦਾ ਕੋਟ-ਕੋਟ ਧੰਨਵਾਦ ਆ ਜਿਨ੍ਹਾਂ ਨੇ ਮੈਨੂੰ ਇੱਕ ਇੱਕ ਵੋਟ ਲਿਆ ਕੇ ਪਾਈ ਆ। ਉਹਨਾਂ ਦਾ ਮੈਂ ਕੋਟ-ਕੋਟ ਧੰਨਵਾਦ ਕਰਦਾ। ਉਹਨਾਂ ਦਾ ਅਹਿਸਾਨ ਮੇਰੇ ਸਿਰ ਤੇ ਆ।
ਇਹਨਾਂ ਦੇ ਵਾਅਦਿਆਂ ਤੇ ਖਰੇ ਉਤਰੋਗੇ?
ਜਗਦੀਸ਼ ਲਾਲ ਦੀਸ਼ਾ ਉਹਨਾਂ ਲਈ ਹਮੇਸ਼ਾ ਲਈ ਖੜਾ ਆ।
ਇਹਨਾਂ ਦੇ ਵਾਅਦੇ ਤੇ ਖਰੇ ਉਤਰੋਗੇ ਸਰ?
ਇਹਨਾਂ ਦੇ ਵਾਅਦੇ ਤੇ ਖਰਾ ਨਹੀਂ, ਬਹੁਤ ਖਰਾ।
ਹਾਂਜੀ ਸਰ, ਕੀ ਨਾਮ ਹੈ, ਕਿਸ ਤਰ੍ਹਾਂ ਦੇਖਦੇ ਹੋ ਸਰ ਜਿਹੜੀ ਭਾਰੀ ਜਿੱਤ ਨਾਲ ਜਿੱਤੇ ਨੇ ਜਿੱਤੇ ਦੀ ਚਾਹੀਏ?
ਇਹ ਤਾਂ ਜੀ ਸਾਨੂੰ 10 ਦਿਨ ਪਹਿਲੇ ਪਤਾ ਲੱਗ ਸਕਿਆ ਕਿ ਜਗਦੀਸ਼ ਲਾਲ ਦੀਸ਼ਾ ਜੀ ਕੌਂਸਲਰ ਸਾਡੇ ਵਾਰਡ ਦੇ 6 ਨੰਬਰ ਵਾਰਡ ਤੋਂ ਉਹ ਜਿੱਤ ਪ੍ਰਾਪਤ ਕਰ ਗਏ ਆ।
ਕਾਰਨ?
ਸਾਨੂੰ 1 ਤੋਂ 2 ਵਜੇ ਤੱਕ ਬੂਥ ਤੋਂ ਹੀ ਪਤਾ ਲੱਗ ਚੁੱਕਾ ਸੀਗਾ, ਨਿਊ ਕੁਲਦੀਪ ਨਗਰ ਦੇ ਜਨਤਾ ਕਲੋਨੀ ਤੋਂ, ਕਿ ਬੂਥਾਂ ਦੇ ਸਾਡੇ ਰਸ਼ ਬਹੁਤ ਪੈ ਚੁੱਕਾ ਸੀਗਾ, ਕਿ ਬਹੁਤ ਰਸ਼ ਸੀਗਾ, ਕਿ ਉਹਨੂੰ ਬਹੁਤ ਇਹਨਾਂ ਨੂੰ ਨਿਊ ਕੁਲਦੀਪ ਨਗਰ ਤੋਂ ਬਹੁਤ ਵੱਡੀ ਲੀਡ ਲੈ ਕੇ ਇਹ ਜਿੱਤੇ ਨੇ।
ਕੰਮ ਕੀਤੇ ਤੇ ਤਾਂ ਜਿੱਤੇ ਨੇ।
ਹਾਂਜੀ, ਕੰਮ ਕੀਤੇ ਨੇ ਇਹਨਾਂ ਨੇ। ਲੋਕਡਾਊਨ ਵਿੱਚ ਵੀ ਲੋਕਾਂ ਦੀ ਬਹੁਤ ਹੈਲਪ ਕੀਤੀ ਆ। ਕੁਛ ਜਦੋਂ ਆਪਣੇ ਇੱਥੇ ਰਾਸ਼ਨ ਬਹੁਤ ਇਹਨਾਂ ਨੇ ਵੰਡਿਆ ਆ, ਪਰ ਇਹਨਾਂ ਨੇ ਇਹ ਨਹੀਂ ਰਾਸ਼ਨ ਵੰਡਿਆ ਕਿ ਸਾਨੂੰ ਇਹਨਾਂ ਨੂੰ ਵੋਟਾਂ ਚਾਹੀਦੀਆਂ ਸੀ। ਇਹ ਘਰੋਂ ਹੀ ਬਹੁਤ ਮਜ਼ਬੂਤ ਨੇ। ਬੜੀ ਗਰੀਬੀ ਦੇ ਵਿੱਚੋਂ ਗੁਜ਼ਰ ਕੇ ਇਹਨਾਂ ਨੇ ਇੱਥੇ ਤੱਕ ਯਾਨੀ ਕਿ ਆਪਣਾ ਸਮਰਥਨ ਦਿੱਤਾ ਆ। ਬਹੁਤ ਹੀ ਗਰੀਬੀ ਚੋਂ ਨਿਕਲ ਕੇ ਇਹਨਾਂ ਨੇ ਆਪਣੀ ਮਿਹਨਤ ਤੇ ਸਾਰਾ ਕੁਝ ਬਣਾਇਆ ਆ। ਨਾ ਹੀ ਇਹ ਕੋਈ ਪਾਰਟੀ ਦਾ ਪੈਸੇ ਦੇ ਵਿੱਚੋਂ ਕੋਈ ਇਹਨਾਂ ਨੇ ਰਾਸ਼ਨ ਵੰਡਿਆ। ਇਹਨਾਂ ਨੇ ਆਪਣੇ ਜਿਹੜੀ ਮਿਹਨਤ ਕੀਤੀ ਉਹ ਪੈਸੇ ਦੇ ਵਿੱਚੋਂ ਇਹਨਾਂ ਨੇ ਘਰ ਘਰ ਦੇ ਵਿੱਚ ਉਦੋਂ ਲੋਕਡਾਊਨ ਵਿੱਚ ਰਾਸ਼ਨ ਯਾਨੀ ਕਿ ਪਹੁੰਚਾਇਆ ਸਾਡੇ ਵਾਰਡ ਦੇ ਵਿੱਚ।
ਆਪ ਦੀ ਸਰਕਾਰ ਕਿੱਦਾਂ ਦੇਖਦੇ ਹੋ? ਝੂਠੇ ਵਾਅਦੇ ਇੱਕ ਲਾਰੇ ਕਿੱਦਾਂ ਲਾਏ ਸੀ ਉਹਨਾਂ ਨੇ ਹਜ਼ਾਰ ਹਜ਼ਾਰ ਬੀਬੀਆਂ ਨੂੰ, 2500 ਪੈਨਸ਼ਨ, ਉਹ ਕਿੱਦਾਂ ਦੇਖਦੇ?
ਉਹ ਲਾਇਆ ਸੀਗਾ ਉਹਨਾਂ ਨੇ 1-1 ਹਜ਼ਾਰ ਦਾ ਕਿਹਾ ਸੀਗਾ ਜੀ ਅਸੀਂ ਭੁਗਤਾਨ ਕਰਾਂਗੇ। ਉਦੋਂ ਆਪਣੇ ਵਾਅਦਿਆਂ ਦੇ ਫਿਰ ਵੀ ਖਰੇ ਨਹੀਂ ਉਤਰੇ ਹੈਗੇ। ਅਸੀਂ ਬੁਰਾ ਕਿਸੇ ਨੂੰ ਨਹੀਂ ਕੀਤੇ, ਅਸੀਂ ਕਹਿੰਦੇ ਉਹ ਵੀ ਆਪਣੇ ਘਰ ਆ ਜੀ ਹੈ। ਸਾਡਾ ਜੀ ਆਪਣਾ ਬੰਦਾ ਜਿੱਤ ਗਿਆ ਜੀ, ਸਾਨੂੰ ਇਹਦੇ 'ਚ ਬੜੀ ਖੁਸ਼ੀ ਹੈ ਜੀ। ਅਸੀਂ ਕਿਸੇ ਨੂੰ ਹਾਂਜੀ, ਦਿਨ ਰਾਤ ਖੜੇ ਆ ਜੀ।
ਦਿਨ ਰਾਤ ਖੜੇ ਦੀਸ਼ਾ ਜੀ ਦੇ ਨਾਲ? ਬੋਲ।